ਹਜ਼ਰਤ ਮੋਮਨ ਦਾ ਫੁਰਮਾਇਆ ਇਸ ਵਿੱਚ ਇਹ ਮਸਾਇਲ, ਤੁਰਤ ਪੰਜਾਬੀ ਆਖ ਸੁਣਾਈ ਜੇ ਕੋ ਹੋਵੇ ਮਾਇਲ। ਇਸ ਦਾ ਅਰਥ ਹੈ ਕਿ ਸਭ ਤੋਂ ਪਹਿਲਾਂ ਇਸ ਭਾਸ਼ਾ ਵਾਸਤੇ ਪੰਜਾਬੀ ਸ਼ਬਦ ਦਾ ਪ੍ਰਯੋਗ ਹਾਫਿਜ਼ ਬਰਖੁਰਦਾਰ ਨੇ ਸੋਲਾਂ ਸੌ ਸੱਤਰ ਈਸਵੀ ਵਿੱਚ ਕੀਤਾ। ਯਾਨੀ ਕਿ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬੀ ਸ਼ਬਦ ਜਿਹੜਾ ਵਾ, ਉਹਦੀ ਸਭ ਤੋਂ ਪਹਿਲਾਂ ਵਰਤੋਂ ਕਿਸ ਨੇ ਕੀਤੀ? ਹਾਫਿਜ਼ ਬਰਖੁਰਦਾਰ ਨੇ ਸੋਲਾਂ ਸੌ ਸੱਤਰ ਈਸਵੀ ਦੇ ਵਿੱਚ। ਪੰਜਾਬੀ ਭਾਸ਼ਾ ਲਈ ਹਿੰਦੀ ਹਿੰਦਵੀ ਸ਼ਬਦ ਵਰਤਣੇ ਵਾਲੇ ਜਿਹੜੇ ਲਿਖਾਰੀ ਸੀ, ਉਹ ਕਿਹੜੇ ਸੀ? ਅਬਦੁਲ ਕਰੀਮ ਸੋਲਾਂ ਸੌ ਪਝੱਤਰ ਈਸਵੀ ਵਿੱਚ ਇਹਨਾਂ ਨੇ ਕੀਤਾ, ਹਾਫਿਜ਼ ਮੋਜ਼ਜ਼ਦੀਨ ਸੋਲਾਂ ਸੌ ਸਤੱਤਰ ਈਸਵੀ ਵਿੱਚ, ਮੌਲਵੀ ਮੁਹੰਮਦ ਮੁਸਲਿਮ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਤੇ ਇਮਾਮਦੀਨ ਅਠਾਰਾਂ ਸੌ ਅਠੱਤਰ ਈਸਵੀ। ਇਹ ਉਹ ਚਾਰ ਲਿਖਾਰੀ ਆ ਜਿਨ੍ਹਾਂ ਨੇ ਪੰਜਾਬੀ ਦੇ ਲਈ ਹਿੰਦੀ ਤੇ ਹਿੰਦਵੀ ਸ਼ਬਦ ਜਿਹੜੇ ਸੀ ਉਹ ਪ੍ਰਯੋਗ ਕੀਤੇ ਸੀ। ਅਗਰ ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ punjabimastercadre ਦੀ ਕੋਚਿੰਗ ਦੇ ਵਿੱਚ ਜੁੜਨ ਦੇ ਲਈ ਅਠੱਤਰ ਇੱਕ ਤਰਤਾਲੀ ਨੜਿਨਵੇਂ ਇੱਕ ਚੁਤਾਲੀ ਨੰਬਰ ਤੇ ਮੈਸੇਜ ਕਰਨਾ ਨਾ ਭੁੱਲਣਾ।